ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਡਰਾਈ ਫਰੂਟ ਦੀ ਪੰਜੀਰੀ। ਇਹਨਾਂ ਦੇ ਵਿੱਚ ਆਪਾਂ ਆਟਾ ਨਹੀਂ ਪਾਉਣਾ, ਕੁਛ ਨਹੀਂ ਪਾਉਣਾ ਹੈਗਾ, ਸਿਰਫ ਆਪਾਂ ਰੋਸਟ ਹੀ ਕਰਨੇ ਆ। ਇਹਦੇ ਵਿੱਚ ਪਾਉਣ ਲੱਗੀ ਹਾਂ ਮੈਂ 150 ਗ੍ਰਾਮ ਅਖਰੋਟ, 150 ਗ੍ਰਾਮ ਹੀ ਮੈਂ ਇਹਦੇ ਵਿੱਚ ਪਿਸਤਾ ਪਾਉਣ ਲੱਗੀ ਹਾਂ ਤੇ 150 ਗ੍ਰਾਮ ਹੀ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਕਾਜੂ। 400 ਗ੍ਰਾਮ ਇਹਦੇ ਵਿੱਚ ਮੈਂ ਬਦਾਮ ਪਾਉਣ ਲੱਗੀ ਹਾਂ। 200 ਗ੍ਰਾਮ ਖਸਖਸ, ਚਾਰੇ ਮਗਜ਼ ਨੇ, ਇਹ ਹੈਗੇ 400 ਗ੍ਰਾਮ, ਪਰ ਇਹ ਚੋਂ ਮੈਂ 200 ਗ੍ਰਾਮ ਪਾਉਂਗੀ। 50 ਗ੍ਰਾਮ ਹੈਗੇ ਫੁੱਲ ਪਤਾਸੇ। 400 ਗ੍ਰਾਮ ਦਾਖਾਂ ਨੇ, ਪਰ ਮੈਂ 200 ਗ੍ਰਾਮ ਪਾਉਂਗੀ। ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਰੋਸਟ। ਪਹਿਲਾਂ ਆਪਾਂ ਕਰਾਂਗੇ ਬਦਾਮਾਂ ਦੀ। ਹਾਂਜੀ, ਇਹਨਾਂ ਨੂੰ ਆਪਾਂ ਰੋਸਟ ਕਰ ਲੈਣੇ ਆ। ਰੋਸਟ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ।